1 ਸਾਲ ਪਹਿਲਾਂ ਜੇਲ੍ਹ ਚੋਂ ਭਾਰੀ ਮਾਤਰਾ 'ਚ ਮੋਬਾਈਲ ਫੋਨ ਬਰਾਮਦ ਕੀਤੇ ਗਏ ਸੀ ਤੇ ਦੱਸ ਕੇ ਜਾਂਚ 2 ਸਹਾਇਕ ਜੇਲ੍ਹ ਸੁਪਰਡੈਂਟਸ ਮੁਲਜ਼ਮ ਪਾਏ ਗਏ ਨੇ। ਤੇ ਇਸ ਵਿਚਾਲੇ Ludhiana Jail ਤੋਂ ਮੋਬਾਈਲ ਮਿਲਣ ਦੇ ਮਾਮਲੇ 'ਚ ਦੱਸ ਕਿ ਵੱਡਾ ਐਕਸ਼ਨ ਪੁਲਿਸ ਦਾ ਨਜ਼ਰ ਆਇਆ ਹੈ, ਜਿਸ ਦੇ ਵਿਚਾਲੇ 2 ਸਹਾਇਕ ਜੇਲ੍ਹ ਸੁਪਰਡੈਂਟ ਗ੍ਰਿਫਤਾਰ ਕੀਤੇ ਗਏ ਨੇ। ਇਸ ਦੇ ਵਿਚਾਲੇ ਦੱਸ ਕਿ ਪੰਜਾਬ ਦੀਆਂ ਜੇਲ੍ਹਾਂ ਤੋਂ ਜੋ ਮੋਬਾਈਲ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਰਹਿੰਦਾ ਹੈ, ਪਰ ਜੇ ਅਸੀਂ ਗੱਲ ਕਰੀਏ ਤੇ ਟਾਈਮ ਟਾਈਮ ਤੇ ਸਰਚ ਆਪਰੇਸ਼ਨ ਵੀ ਪੁਲਿਸ ਦੇ ਵੱਲੋਂ ਚਲਾਏ ਜਾਂਦੇ ਨੇ, ਪਰ ਇਸ ਪੂਰੇ ਮਾਮਲੇ 'ਚ ਦੱਸ ਦਈਏ ਕਿ ਪੂਰਾ ਐਕਸ਼ਨ ਲਿਆ ਗਿਆ ਤੇ 2 ਸਹਾਇਕ ਜੇਲ੍ਹ ਸੁਪਰਡੈਂਟ ਗ੍ਰਿਫਤਾਰ ਕਰ ਲਏ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਭੰਡਾਰੀ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, Ludhiana Jail ਜੋ ਪ੍ਰਸ਼ਾਸਨ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ, 2 ਸਹਾਇਕ ਜੇਲ੍ਹ ਸੁਪਰਡੈਂਟ ਗ੍ਰਿਫਤਾਰ ਕੀਤੇ ਗਏ ਨੇ, ਜਾਨਣਾ ਚਾਹਾਂਗੇ ਇਹਨਾਂ ਦੇ ਨਾਮ ਕੀ ਨੇ?
ਜੀ, ਇਹ ਜਿਹੜੇ ਦੋ ਸਹਾਇਕ ਜਿਹੜੇ ਸੁਪਰਡੈਂਟ ਗ੍ਰਿਫਤਾਰ ਕੀਤੇ ਗਏ ਪੁਲਿਸ ਵੱਲੋਂ, ਇੱਕ ਦਾ ਨਾਮ ਗਗਨਦੀਪ ਹੈ ਤੇ ਦੂਸਰੇ ਦਾ ਨਾਮ ਪਰਮਦੀਪ ਹੈ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਇਹ ਪਿਛਲੇ ਸਾਲ ਜਿਹੜੀ ਤਤਕਾਲੀਨ ਸੀਪੀ ਸਾਹਿਬ ਸੀਗੇ ਮਨਦੀਪ ਸਿੰਘ ਸਿੱਧੂ, ਉਹਨਾਂ ਵੱਲੋਂ ਇੱਕ ਜਾਂਚ ਬਿਠਾਈ ਗਈ ਸੀ, ਕਿਉਂਕਿ ਉਹ ਉਹਨਾਂ ਦਿਨਾਂ ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਮੋਬਾਈਲ ਫੋਨ ਜਿਹੜੇ ਅੰਦਰ ਜੇਲ੍ਹ ਦੇ ਅੰਦਰੋਂ ਬਰਾਮਦ ਹੋਏ ਸੀਗੇ ਤੇ ਉਹਦੇ ਵਿੱਚ ਇੱਕ ਜਾਂਚ ਬਿਠਾਈ ਗਈ ਸੀ, ਜਿਹਦੇ ਵਿੱਚ ਇਨਕੁਆਰੀ ਜਿਹੜੀ ਹੈਗੀ 1 ਸਾਲ ਤੱਕ ਚੱਲੀ ਸੀਗੀ। ਤੇ ਜਾਂਚ ਤੋਂ ਬਾਅਦ ਜਿਹੜੇ ਸੀਗੇ ਇਹ ਜਿਹੜੇ ਉਕਤ ਸਹਾਇਕ ਸੁਪਰਡੈਂਟ ਸੀਗੇ ਦੋਸ਼ੀ ਪਾਏ ਗਏ ਸੀਗੇ ਤੇ ਇਹ ਆਪਣੇ ਆਨਲਾਈਨ ਜਿਹੜੀ ਪੇਮੈਂਟ ਇਹ ਲੋਕਾਂ ਕੋਲੋਂ ਆਪਣੇ ਫੋਨ ਦੇ ਵਿੱਚ ਮੰਗਵਾਉਂਦੇ ਸੀਗੇ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਉਹਨਾਂ ਨੂੰ ਮੋਬਾਈਲ ਵਗੈਰਾ ਜਾਂ ਹੋਰ ਜਿਹੜੀ ਸਮੱਗਰੀ ਸੀਗੀ ਉਹ ਮੁਹੱਈਆ ਕਰਵਾਈ ਜਾਂਦੀ ਸੀ ਹਵਾਲਾਤੀਆਂ ਨੂੰ ਜਾਂ ਕੈਦੀਆਂ ਨੂੰ, ਜਿਹੜੀ ਇਹ ਸਮੱਗਰੀ ਜਿਹੜੀ ਕਰਵਾਈ ਜਾਂਦੀ, ਮੁਹੱਈਆ ਕਰਵਾਈ ਜਾਂਦੀ ਸੀ। ਤੇ ਉਸ ਤੋਂ ਬਾਅਦ ਜਿਹੜੀ ਜਾਂਚ ਦੇ ਵਿੱਚ ਇਹਨਾਂ ਦੇ ਜਿਹੜੇ ਫੋਨ ਰਿਕਾਰਡ ਹੈਗੇ ਆ ਉਹ ਵੀ ਖੰਗਾਲੇ ਗਏ ਆ ਤੇ ਹੋਰ ਵੀ ਕਈ ਜਿਹੜੀਆਂ ਜਾਣਕਾਰੀ ਜਿਹੜੀਆਂ ਅਧਿਕਾਰਿਕ ਤੌਰ ਤੇ ਜਿਹੜੀਆਂ ਹੁੰਦੀਆਂ ਨੇ ਤੇ ਉਹ ਕਰਨ ਤੋਂ ਬਾਅਦ ਜਿਹੜਾ ਹੈਗਾ ਵਾ ਇਹ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਜਿਹੜਾ ਹੈਗਾ ਵਾ ਲੁਧਿਆਣਾ ਦੀ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਜਿਹੜਾ ਹੈਗਾ ਕੱਲ ਗ੍ਰਿਫਤਾਰ ਕਰ ਲਿਆ ਹੈ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ, ਸਾਨੂੰ ਤਮਾਮ ਜਾਣਕਾਰੀ ਦੇਣ ਤੇ। ਵੱਡਾ ਐਕਸ਼ਨ ਜੇਲ੍ਹ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਨਜ਼ਰ ਆਇਆ ਹੈ। ਦੱਸ ਕੇ ਜੋ ਲੁਧਿਆਣਾ ਦੀ ਜੇਲ੍ਹ ਹੈ ਅਕਸਰ ਸੁਰਖੀਆਂ 'ਚ ਵੀ ਰਹਿੰਦੀ ਹੈ ਤੇ ਦੱਸ ਦੇ ਕਿ 1 ਸਾਲ ਪਹਿਲਾਂ ਜੇਲ੍ਹ ਤੋਂ ਭਾਰੀ ਮਾਤਰਾ 'ਚ ਮੋਬਾਈਲ ਮਿਲੇ ਸੀਗੇ, ਇਨਕੁਆਇਰੀ ਹੋਈ ਸੀਗੀ ਤੇ ਹੁਣ ਐਕਸ਼ਨ ਜੇਲ੍ਹ ਪ੍ਰਸ਼ਾਸਨ ਦਾ ਵੱਡਾ ਵੇਖਣ ਨੂੰ ਮਿਲਿਆ ਹੈ ਤੇ 2 ਸਹਾਇਕ ਜੇਲ੍ਹ ਸੁਪਰਡੈਂਟ ਗ੍ਰਿਫਤਾਰ ਕੀਤੇ ਗਏ। ਲੁਧਿਆਣਾ 'ਚ ਹੀ ਆਪਸੀ ਝਗੜੇ ਦੌਰਾਨ ਪਤਨੀ ਨੇ ਪਤੀ ਦੀ ਜਾਨ ਲੈ ਲਈ। ਦੱਸ ਕੇ ਪਤਨੀ ਨੇ ਕਟਰ ਦੇ ਨਾਲ ਪਤੀ ਦੇ ਗਲੇ ਤੇ ਵਾਰ ਕੀਤਾ। ਪਤਨੀ ਤੇ ਗੈਰ ਇਰਾਦਤਨ ਕਤਲ ਦਾ ਪਰਚਾ ਵੀ ਦਰਜ ਕਰ ਲਿਆ ਗਿਆ ਹੈ। ਕਾਬਲੇ ਗੌਰ ਹੈ ਕਿ ਪਤਨੀ ਨੂੰ ਹਿਰਾਸਤ 'ਚ ਲੈ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਤੀ ਪਤਨੀ ਵਿਚਾਲੇ ਅਕਸਰ ਝਗੜਾ ਰਹਿੰਦਾ ਸੀ। ਦੱਸ ਕੇ ਦੋਹਾਂ ਦੇ 2 ਬੱਚੇ ਵੀ ਨੇ ਤੇ ਲੁਧਿਆਣਾ ਦੇ ਬਸੰਤ ਨਗਰ ਦੀ ਪੂਰੀ ਘਟਨਾ ਹੈ ਉਹ ਜੋ ਦੱਸੀ ਜਾ ਰਹੀ ਹੈ। ਤੇ ਤਸਵੀਰ ਤੁਹਾਨੂੰ ਵਿਖਾ ਰਹੇ, ਇਸ ਵਿਚਾਲੇ ਆਪਸ 'ਚ ਝਗੜਾ ਹੋਇਆ, ਝਗੜਾ ਇੰਨਾ ਵੱਧ ਗਿਆ, ਪਤਨੀ ਦੇ ਵੱਲੋਂ ਜੋ ਹੈ ਕਟਰ ਸੁੱਟਿਆ ਗਿਆ, ਪਤੀ ਦੇ ਗਲੇ ਤੇ ਲੱਗਿਆ, ਇਸ ਦੇ ਵਿਚਾਲੇ ਉਸ ਦੀ ਮੌਤ ਹੋ ਗਈ। ਤਸਵੀਰ ਤੁਹਾਨੂੰ ਵਿਖਾ ਰਹੇ ਪੂਰੀ ਫੈਮਿਲੀ ਦੀ। ਇਸ ਦੇ ਵਿਚਾਲੇ ਪਤੀ ਪਤਨੀ ਵਿਚਾਲੇ ਅਕਸਰ ਝਗੜਾ ਰਹਿੰਦਾ ਸੀਗਾ। ਦੱਸਦੇ ਕਿ ਦੋਹਾਂ ਦੇ 2 ਬੱਚੇ ਵੀ ਨੇ ਤੇ ਲੁਧਿਆਣਾ ਦੇ ਬਸੰਤ ਨਗਰ ਦੀ ਪੂਰੀ ਘਟਨਾ ਜੋ ਹੈ ਉਹ ਦੱਸੀ ਜਾ ਰਹੀ ਹੈ।
ਮੌਕੇ 'ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ 12-13 ਸਾਲਾਂ ਤੋਂ ਵਿਆਹੇ ਹੋਏ ਆ। ਇਹਨਾਂ ਦੇ ਦੋ ਬੱਚੇ ਆ, ਇੱਕ ਦੀ 1.5 ਸਾਲ ਉਮਰ ਹੈ ਬੱਚੀ ਦੀ ਤੇ ਇੱਕ 12 ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ 'ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।
ਕੀ ਕਾਰਨ ਕੀ ਸੀ, ਕਿਸ ਗੱਲੋਂ ਲੜਾਈ ਹੋਈ ਸੀ?
ਆਪਸ 'ਚ ਇਹਨਾਂ ਦਾ ਨਿੱਕੀ ਜਿਹਾ ਕੋਈ ਘਰੇਲੂ ਮਾਈਨਰ ਇਸ਼ੂ ਸੀ, ਜਿਹਦੇ ਕਰਕੇ ਇਹ ਗੱਲ ਏਡੀ ਐਸਕਲੇਟ ਹੋ ਗਈ ਤੇ ਜਿਸ ਦਾ ਨਤੀਜੇ ਕਾਰਨ ਇਹਦੀ ਡੈਥ ਹੋਈ ਹੈ ਜੀ।